ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਦੱਸ ਦਿੰਦੇ ਹਾਂ ਕਿ ਵੀਡੀਓ ਵਿੱਚ ਐਂਡ ਤੱਕ ਸਾਡੇ ਨਾਲ ਜ਼ਰੂਰ ਬਣੇ ਰਹੋ, ਕਿਉਂਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਹੀ ਮਜ਼ਾ ਆਉਣ ਵਾਲਾ ਹੈ। ਇਹ ਵੀਡੀਓ ਬਹੁਤ ਹੀ ਆਨੰਦ ਦੇਣ ਵਾਲੀ ਹੈ ਤੇ ਬੜੀ ਹੀ ਦਿਲਚਸਪ ਵਿਚਾਰ ਇਹਦੇ ਵਿੱਚ ਆਪਾਂ ਸਾਂਝੀ ਕਰਨੀ ਹੈ। ਸੋ ਜ਼ਰੂਰ ਵੀਡੀਓ ਨੂੰ ਪੂਰਾ ਸੁਣਿਓ। ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਗੁਰਬਾਣੀ ਵਿੱਚ ਲਿਖਿਆ ਹੈ, ਤਿਨ ਹਰੀ ਚੰਦ ਪ੍ਰਿਥਵੀ ਪਤ ਰਾਜਾ ਕਾਗਦ ਕੀਮ ਨਾ ਪਾਈ, ਔਗਣ ਜਾਣੈ ਤਾਂ ਪੁੰਨ ਕਰੈ ਕਿਉ ਕਿਉ ਨਿਖਾਸ ਬਿਕਾਈ। ਪ੍ਰਭਾਤੀ ਮਹੱਲਾ ਪਹਿਲਾ। ਰਾਜੇ ਹਰੀ ਚੰਦ ਨੂੰ ਸਤਿਆਵਾਦੀ ਰਾਜਾ ਆਖਿਆ ਜਾਣ ਲੱਗਾ ਸੀ। ਉਹ ਬਹੁਤ ਹੀ ਦਾਨੀ ਪੁਰਸ਼ ਸੀ। ਪੁਰਾਣਿਕ ਗ੍ਰੰਥਾਂ ਵਿੱਚ ਉਸ ਦੀ ਕਥਾ ਆਉਂਦੀ ਹੈ। ਲਿਖਿਆ ਹੈ ਕਿ ਉਹ ਤ੍ਰਿਸ਼ੰਕੂ ਦਾ ਬੇਟਾ ਸੀ। ਜੋ ਬਚਨ ਕਰਦਾ ਸੀ ਉਸ ਤੇ ਅਮਲ ਕਰਦਾ ਸੀ। ਸੱਚ, ਦਾਨ, ਕਰਮ ਤੇ ਇਸ਼ਨਾਨ ਦਾ ਬੜਾ ਪੱਕਾ ਸੀ। ਇੰਨਾ ਨੇਕ ਸੀ ਕਿ ਉਸ ਦੀ ਭੁੱਲ ਨੂੰ ਦੇਵਤੇ ਵੀ ਲੱਭ ਨਹੀਂ ਸਨ ਸਕਦੇ। ਇੱਕ ਦਿਨ ਉਹਨਾਂ ਦੇ ਕੋਲ ਨਾਰਦ ਮੁਨੀ ਆ ਗਿਆ। ਰਾਜੇ ਨੇ ਉਸ ਦੀ ਬੜੀ ਸੇਵਾ ਕੀਤੀ। ਨਾਰਦ ਮੁਨੀ ਪੂਰੀ ਨਗਰੀ ਵਿੱਚ ਫਿਰਿਆ। ਕੀ ਦੇਖਿਆ ਕਿ ਸਾਰੇ ਇਸਤਰੀ ਪੁਰਸ਼ ਰਾਜੇ ਹਰੀਚੰਦ ਨੂੰ ਚੰਗਾ ਚੰਗਾ ਹੀ ਆਖਦੇ ਨੇ। ਕਿਤੇ ਵੀ ਰਾਜੇ ਦੀ ਨਿੰਦਾ ਸੁਣਨ ਨੂੰ ਨਾ ਮਿਲੀ। ਰਾਜੇ ਹਰੀਚੰਦ ਦੇ ਰਾਜ ਭਵਨ ਵਿੱਚੋਂ ਨਿਕਲ ਕੇ ਪ੍ਰਭੂ ਦੇ ਗੁਣ ਗਾਉਂਦਾ ਹੋਇਆ ਨਾਰਦ ਮੁਨੀ ਇੰਦਰ ਲੋਕ ਵਿੱਚ ਜਾ ਪੁੱਜਾ। ਤ੍ਰੈ ਲੋਕਾਂ ਵਿੱਚ ਹੀ ਨਾਰਦ ਮੁਨੀ ਦਾ ਸਤਿਕਾਰ ਹੁੰਦਾ ਸੀ। ਉਹ ਤ੍ਰਿਕਾਲਦਰਸ਼ੀ ਸੀ, ਪਰ ਮਨ ਆਏ ਤਾਂ ਕੋਈ ਨਾ ਕੋਈ ਖੇਡ ਰਚਨਾ ਕਰਨ ਵਿੱਚ ਵੀ ਚੰਗਾ ਉਸਤਾਦ ਮੰਨਿਆ ਜਾਂਦਾ ਸੀ। ਕੋਈ ਨਾ ਕੋਈ ਗੱਲ ਐਸੀ ਆਖਣੀ ਜਿਸ ਦੇ ਨਾਲ ਅਗਲੇ ਨੂੰ ਐਸਾ ਭਰਮ ਪੈਣਾ ਕਿ ਬਸ ਉਹ ਜਿੰਨਾ ਚਿਰ ਅਗਲੇ ਨਾਲ ਨਜਿੱਠ ਨਾ ਲਵੇ, ਓਨਾ ਚਿਰ ਆਰਾਮ ਨਾਲ ਨਹੀਂ ਸੀ ਬਹਿੰਦਾ। ਸਿੱਧੀ ਭਾਸ਼ਾ ਵਿੱਚ ਕਹੀਏ ਤਾਂ ਮਤਲਬ ਕਿ ਉਹ ਕਿਸੇ ਨਾ ਕਿਸੇ ਨਾਲ ਪੰਗਾ ਪਵਾ ਦਿੰਦਾ ਸੀ। ਐਸਾ ਸੀ ਉਸ ਦਾ ਵਤੀਰਾ। ਜਦੋਂ ਇੰਦਰਦੇਵ ਨੇ ਪੁੱਛਿਆ ਕਿ ਹੇ ਨਾਰਦ ਜਨ, ਭਲਾ ਇਹ ਤਾਂ ਦੱਸੋ ਮਾਤ ਲੋਕ ਵਿੱਚ ਕੀ ਕੁਝ ਹੋ ਰਿਹਾ ਜੀਵਾਂ ਦਾ, ਇਸਤਰੀ ਪੁਰਸ਼ ਕਿਵੇਂ ਰਹਿੰਦੇ ਹਨ? ਤਾਂ ਨਾਰਦ ਮੁਨੀ ਨੇ ਕਿਹਾ ਕਿ ਮਾਤ ਲੋਕ ਵਿੱਚ ਧਰਮ ਕਰਮ ਦਾ ਪ੍ਰਭਾਵ ਪੈ ਰਿਹਾ, ਪੁੰਨਦਾਨ ਬਹੁਤ ਹੋ ਰਹੇ ਨੇ, ਇਸਤਰੀ ਪੁਰਸ਼ ਖੁਸ਼ੀ ਨਾਲ ਰਹਿੰਦੇ ਨੇ, ਕੋਈ ਕਿਸੇ ਨੂੰ ਤੰਗ ਨਹੀਂ ਕਰਦਾ, ਅੰਨ ਪਾਣੀ ਦੁੱਧ ਘਿਓ ਬਹੁਤ ਹੈ, ਵਾਸ਼ਨਾ ਇਸ ਤਰ੍ਹਾਂ ਦੀ ਹੈ ਕਿ ਇਸਤਰੀ ਪੁਰਸ਼ ਦਾ ਪਿਆਰ ਵਧਿਆ ਹੈ, ਗਊਆਂ ਦੀ ਪਾਲਣਾ ਹੁੰਦੀ ਹੈ, ਘਾਹ ਵੀ ਬਹੁਤ ਹੁੰਦਾ, ਬਨਸਪਤੀ ਵੀ ਬਹੁਤ ਮੁੱਲਦੀ ਹੈ, ਬ੍ਰਾਹਮਣ ਵੀ ਬਹੁਤ ਸੁੱਖ ਦਾ ਜੀਵਨ ਬਤੀਤ ਕਰ ਰਹੇ ਨੇ। ਇੰਦਰ ਨੇ ਕਿਹਾ, ਹੇ ਮੁਨੀ ਦੇਵ, ਐਸਾ ਭਲਾ ਕਿਵੇਂ ਹੋ ਸਕਦਾ ਹੈ? ਐਸਾ ਤੇ ਤਾਂ ਹੀ ਹੋ ਸਕਦਾ ਹੈ ਜੇ ਕੋਈ ਰਾਜਾ ਭਲਾ ਹੋਏ, ਰਾਜੇ ਦੇ ਕਰਮਚਾਰੀ ਭਲੇ ਹੋਣ, ਪਰ ਮਾਤ ਲੋਕ ਦੇ ਰਾਜੇ ਭਲੇ ਨਹੀਂ ਹੋ ਸਕਦੇ, ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ। ਨਾਰਦ ਮੁਨੀ ਨੇ ਕਿਹਾ ਕਿ ਤੁਸੀਂ ਬਿਲਕੁਲ ਠੀਕ ਕਿਹਾ ਹੈ, ਮਾਤ ਲੋਕ ਤੇ ਰਾਜਾ ਹਰੀਚੰਦ ਹੈ, ਉਹ ਚੱਕਰਵਰਤੀ ਰਾਜਾ ਬਣ ਗਿਆ। ਉਹ ਪੁੰਨ ਦਾਨ ਕਰਦਾ, ਬ੍ਰਾਹਮਣਾਂ ਨੂੰ ਗਊਆਂ ਦਿੰਦਾ ਤੇ ਜੇ ਕੋਈ ਲੋੜਵੰਦ ਆਏ ਉਸ ਦੀ ਲੋੜ ਪੂਰੀ ਕਰਦਾ। ਸਤਿਆਵਾਦੀ ਰਾਜਾ ਹੈ, ਉਹ ਕਦੀ ਝੂਠ ਵੀ ਨਹੀਂ ਬੋਲਦਾ। ਹੋਮ ਯੱਗ ਹੁੰਦੇ ਰਹਿੰਦੇ ਆ। ਰਾਜਾ ਨੇਕ ਤੇ ਧਰਮੀ ਹੋਣ ਤੇ ਪਰਜਾ ਵੀ ਐਸੀ ਹੈ।
ਹੇ ਇੰਦਰ, ਇੱਕ ਵਾਰ ਉਸ ਦੀ ਨਗਰੀ ਵਿੱਚ ਪੁੱਜਿਆਂ ਸਵਰਗ ਦਾ ਭੁਲੇਖਾ ਪੈਂਦਾ, ਆਉਣ ਨੂੰ ਚਿੱਤ ਨਹੀਂ ਕਰਦਾ। ਸਰਬ ਕਲਾ ਸੰਪੂਰਨ ਹੈ, ਰਿੱਧੀਆਂ ਸਿੱਧੀਆਂ ਉਹਦੇ ਚਰਨਾਂ ਵਿੱਚ ਰਹਿੰਦੀਆਂ ਨੇ। ਇਸ ਤਰ੍ਹਾਂ ਨਾਰਦ ਮੁਨੀ ਨੇ raja hari chand ਦੀ ਉਸਤਤ ਕੀਤੀ ਤਾਂ ਇੰਦਰ ਪਹਿਲਾਂ ਤਾਂ ਹੈਰਾਨ ਹੋਇਆ ਤੇ ਮੁੜ ਉਸ ਦੇ ਅੰਦਰ ਈਰਖਾ ਜਾਗੀ। ਉਸ ਨੂੰ ਸਦਾ ਇਹ ਖਿਆਲ ਰਹਿੰਦਾ ਸੀ ਕਿ ਕੋਈ ਉਹਦੇ ਨਾਲੋਂ ਬਹੁਤਾ ਤਗੜਾ ਨਾ ਹੋ ਜਾਏ। ਇੰਦਰ ਨਾਲੋਂ ਬਲੀ ਉਹੀ ਹੋ ਸਕਦਾ ਸੀ ਜੋ ਬਹੁਤੀ ਤਪੱਸਿਆ ਕਰਦਾ, ਧਰਮ ਕਰਦਾ। ਐਸਾ ਕਰਨ ਵਾਲਾ ਕੋਈ ਸ਼ਾਇਦ ਹੀ ਹੋ ਸਕਦਾ ਸੀ। ਹੁਣ ਇੰਦਰ ਦੇ ਕੋਲ ਵੀ ਦੈਵੀ ਸ਼ਕਤੀਆਂ ਸਨ। ਉਹ ਮਾਤ ਲੋਕ ਦੇ ਭਗਤੀ ਤੇ ਧਰਮੀ ਪੁਰਸ਼ਾਂ ਦੀ ਭਗਤੀ ਵਿੱਚ ਵਿਘਨ ਪਾਉਣ ਦਾ ਯਤਨ ਕਰਦਾ ਰਹਿੰਦਾ ਸੀ ਕਿ ਕਿਧਰੇ ਕੋਈ ਉਸ ਤੋਂ ਤਗੜਾ ਨਾ ਹੋਏ। ਉਸ ਨੇ ਮਨ ਦੇ ਵਿੱਚ ਫੈਸਲਾ ਕਰ ਲਿਆ ਕਿ ਉਹ ਜ਼ਰੂਰ ਪ੍ਰੀਖਿਆ ਕਰੇਗਾ, ਐਸਾ ਹੋ ਨਹੀਂ ਸਕਦਾ ਕਿ ਕੋਈ ਵੱਡਾ ਸਤਿਆਵਾਦੀ ਬਣ ਜਾਏ। ਤੇ ਫਿਰ ਨਾਰਦ ਚਲਿਆ ਗਿਆ। ਇੰਦਰ ਸੋਚਾਂ ਵਿੱਚ ਡੁੱਬ ਗਿਆ। ਅਜੇ ਉਹ ਸੋਚ ਹੀ ਰਿਹਾ ਸੀ ਕਿ ਉਸ ਦੇ ਮਹਿਲ ਵਿੱਚ ਵਿਸ਼ਵਾਮਿੱਤਰ ਆ ਪੁੱਜਾ। ਵਿਸ਼ਵਾਮਿੱਤਰ ਨੇ ਕਈ ਹਜ਼ਾਰ ਸਾਲ ਤਪੱਸਿਆ ਕੀਤੀ ਤੇ ਮਾਤ ਲੋਕ ਤੋਂ ਸਵਰਗ ਲੋਕ ਵਿੱਚ ਪੁੱਜਿਆ ਸੀ। ਉਹ ਬੜਾ ਪ੍ਰਭਾਵਸ਼ਾਲੀ ਸੀ। ਉਸ ਨੇ ਜਦੋਂ ਇੰਦਰ ਵੱਲ ਦੇਖਿਆ ਤਾਂ ਚਿਹਰੇ ਤੋਂ ਹੀ ਇੰਦਰ ਦੇ ਮਨ ਦੀ ਦਸ਼ਾ ਨੂੰ ਸਮਝ ਗਿਆ। ਉਸ ਨੇ ਪੁੱਛਿਆ, ਦੇਵਤਿਆਂ ਦੇ ਮਹਾਦੇਵ ਮਹਾਰਾਜ, ਇੰਦਰ ਦੇ ਚਿਹਰੇ ਤੇ ਚਿੰਤਾ ਕਿਉਂ? ਚਿੰਤਾ ਦੇ ਚਿੰਨ੍ਹ ਪ੍ਰਗਟ ਦਿਖਾਈ ਦੇ ਰਹੇ ਨੇ। ਐਸਾ ਕੀ ਮਾਮਲਾ ਆ ਗਿਆ ਜੋ ਦੁੱਖ ਦਾ ਕਾਰਨ ਹੈ? ਕੌਣ ਹੈ ਜੋ ਮਹਾਰਾਜ ਦੇ ਤਖਤ ਨੂੰ ਹਿਲਾ ਰਿਹਾ ਹੈ? ਵਿਸ਼ਵਾਮਿੱਤਰ ਦੀ ਇਹ ਗੱਲ ਸੁਣ ਕੇ ਇੰਦਰ ਨੇ ਆਖਿਆ, ਹੇ ਮੁਨੀ ਜਨ, ਹੁਣੇ-ਹੁਣੇ ਨਾਰਦ ਮੁਨੀ ਜੀ ਇੱਥੋਂ ਗਏ ਨੇ। ਉਹ ਮਾਤ ਲੋਕ ਵਿੱਚੋਂ ਭ੍ਰਮਣ ਕਰਦੇ ਹੋਏ ਆਏ। ਉਹਨਾਂ ਨੇ ਦੱਸਿਆ ਕਿ ਮਾਤ ਲੋਕ ਤੇ raja hari chand ਐਸਾ ਹੈ ਕਿ ਜਿਸ ਨੂੰ ਲੋਕ ਸਤਿਆਵਾਦੀ ਆਖ ਰਹੇ ਨੇ। ਉਹ ਪੁੰਨ ਦਾਨ ਤੇ ਧਰਮ ਕਰਮ ਵਿੱਚ ਬਹੁਤ ਅੱਗੇ ਚਲਿਆ ਗਿਆ ਹੈ। ਇਹ ਸੁਣ ਕੇ ਵਿਸ਼ਵਾਮਿੱਤਰ ਮੁਸਕਰਾ ਪਿਆ। ਉਸ ਨੇ ਕਿਹਾ, ਇਸ ਨਿੱਕੀ ਜਿਹੀ ਗੱਲ ਤੋਂ ਘਬਰਾਉਂਦੇ ਕਿਉਂ ਹੋ? ਤੁਸੀਂ ਜੋ ਚਾਹੋਗੇ ਹੋ ਜਾਏਗਾ। ਤੁਹਾਡੇ ਕੋਲ ਲੱਖਾਂ ਵਸੀਲੇ ਹਨ। ਮਹਾਰਾਜ, ਤੁਸਾਂ ਦੀ ਸ਼ਕਤੀ ਤੱਕ ਭਲਾ ਕਿਸੇ ਦੀ ਸ਼ਕਤੀ ਕਿਵੇਂ ਪੁੱਜ ਸਕਦੀ ਹੈ? ਆਪ ਦਾਸ ਨੂੰ ਹੁਕਮ ਕਰੋ, ਜੋ ਆਖੋ ਕੀਤਾ ਜਾ ਸਕਦਾ ਹੈ, ਚਿੰਤਾ ਛੱਡੋ। ਇੰਦਰ ਦਾ ਡਰ ਦੂਰ ਕਰਨ ਵਾਸਤੇ ਵਿਸ਼ਵਾਮਿੱਤਰ ਨੇ ਰਾਜੇ ਹਰੀਚੰਦ ਦੀ ਪ੍ਰੀਖਿਆ ਕਰਨ ਦਾ ਫੈਸਲਾ ਕਰ ਲਿਆ ਤੇ ਇੰਦਰ ਕੋਲੋਂ ਆਗਿਆ ਲੈ ਕੇ ਮਾਤਲੋਕ ਵਿੱਚ ਪੁੱਜ ਗਿਆ। ਰਾਜੇ ਹਰੀਚੰਦ ਦੀ ਨਗਰੀ ਵਿੱਚ ਗਿਆ। ਰਾਜ ਭਵਨ ਦੇ ਸਿੰਘ ਪੌੜ ਤੇ ਪੁੱਜ ਕੇ ਉਸਨੇ ਦਰਬਾਨ ਨੂੰ ਕਿਹਾ ਕਿ ਰਾਜੇ ਹਰੀਚੰਦ ਨੂੰ ਸੰਦੇਸ਼ ਦਿਓ ਕਿ ਇੱਕ ਬ੍ਰਾਹਮਣ ਆਪ ਨੂੰ ਮਿਲਣ ਆਇਆ ਹੈ। ਦਵਾਰਪਾਲ ਅੰਦਰ ਗਿਆ। ਉਸਨੇ ਰਾਜੇ ਹਰੀਚੰਦ ਨੂੰ ਖਬਰ ਦਿੱਤੀ ਤਾਂ ਉਹ ਸਿੰਘਾਸਨ ਤੋਂ ਉੱਠ ਬੈਠਾ ਤੇ ਬ੍ਰਾਹਮਣ ਦਾ ਸਤਿਕਾਰ ਕਰਨ ਵਾਸਤੇ ਉੱਠ ਕੇ ਬਾਹਰ ਆਇਆ। ਬੜੇ ਸਤਿਕਾਰ ਨਾਲ ਜੀਓ ਆਇਆਂ ਆਖ ਕੇ ਉਸ ਨੂੰ ਉੱਚੇ ਸਥਾਨ ਤੇ ਬਿਠਾ ਕੇ ਚਰਨ ਧੋਤੇ, ਚਰਨਾਮ੍ਰਿਤ ਲਿਆ ਤੇ ਦੋਵੇਂ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਹੇ ਮੁਨੀ ਜਨ, ਆਪ ਗਰੀਬ ਦੇ ਗ੍ਰਹਿ ਵਿਖੇ ਆਏ ਹੋ, ਆਗਿਆ ਕਰੋ, ਸੇਵਕ ਕੀ ਸੇਵਾ ਕਰੇ।
ਕਿਸੇ ਵਸਤੂ ਦੀ ਲੋੜ ਹੋਏ ਤਾਂ ਹਾਜ਼ਰ ਕਰੀਏ, ਬਸ ਆਗਿਆ ਕਰਨ ਦੀ ਢਿੱਲ ਹੈ। ਹੇ ਰਾਜਨ, ਮੈਂ ਇੱਕ ਬ੍ਰਾਹਮਣ ਹਾਂ। ਮੇਰੇ ਮਨ ਵਿੱਚ ਇੱਛਾ ਹੈ ਕਿ ਮੈਂ 4 ਮਹੀਨੇ ਰਾਜ ਕਰਾਂ। ਆਪ ਤਾਂ ਸਤਿਆਵਾਦੀ ਹੋ, ਆਪ ਦਾ ਜਸ ਤ੍ਰੈ ਲੋਕ ਵਿੱਚ ਹੋ ਰਿਹਾ ਹੈ। ਕੀ ਬ੍ਰਾਹਮਣ ਦੀ ਇਹ ਇੱਛਾ ਪੂਰਨ ਹੋ ਸਕਦੀ ਹੈ? ਸਤਿਆਵਾਦੀ ਰਾਜਾ ਹਰੀ ਚੰਦ ਨੇ ਜਦੋਂ ਇਹ ਸੁਣਿਆ ਤਾਂ ਉਸ ਨੂੰ ਚਾਅ ਚੜ੍ਹ ਗਿਆ, ਉਹਦਾ ਲੂੰ ਲੂੰ ਖੁਸ਼ ਹੋ ਗਿਆ ਤੇ ਉਸ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਜਿਵੇਂ ਆਪ ਦੀ ਇੱਛਾ ਹੈ ਤਿਵੇਂ ਹੀ ਹੋ ਜਾਏਗਾ। ਲਓ, ਮੈਂ ਆਪਣਾ ਰਾਜ 4 ਮਹੀਨੇ ਲਈ ਦਾਨ ਕਰਦਾ ਹਾਂ। ਇਹ ਸੁਣ ਕੇ ਵਿਸ਼ਵਾਮਿੱਤਰ ਦਾ ਤਾਂ ਹਿਰਦਾ ਹੀ ਕੰਬ ਉੱਠਿਆ। ਉਸ ਨੂੰ ਆਸ ਨਹੀਂ ਸੀ ਕਿ ਕੋਈ ਰਾਜ ਦਾਨ ਕਰ ਸਕਦਾ ਸੀ। ਰਾਜ ਦਾਨ ਕਰਨ ਦਾ ਭਾਵ ਸੀ ਕਿ ਆਪਣੇ ਜੀਵਨ ਦੇ ਸਾਰੇ ਸੁੱਖਾਂ ਦਾ ਤਿਆਗ ਕਰਨਾ। ਉਸ ਨੇ ਰਾਜੇ ਵੱਲ ਦੇਖਿਆ, ਪਰ ਇੰਦਰ ਦੀ ਇੱਛਾ ਪੂਰਨ ਕਰਨ ਵਾਸਤੇ ਉਹ ਤਕੜਾ ਹੋ ਕੇ ਬੋਲਿਆ, ਚਲੋ ਠੀਕ ਹੈ, ਪਰ ਮੈਂ ਇੱਕ ਗੱਲ ਦੱਸਾਂ, ਆਪ ਨੇ ਰਾਜ ਤਾਂ ਸਾਰਾ ਦਾਨ ਕਰ ਦਿੱਤਾ, ਪਰ ਕੀਤੀ ਬੜੀ ਕਾਹਲੀ ਹੈ। ਮੈਂ ਬ੍ਰਾਹਮਣ ਹਾਂ, ਬ੍ਰਾਹਮਣ ਨੂੰ ਦਕਸ਼ਨਾ ਦੇਣੀ ਤਾਂ ਜ਼ਰੂਰੀ ਹੁੰਦੀ ਹੈ, ਮਰਿਆਦਾ ਹੈ। raja hari chand ਨੇ ਕਿਹਾ ਕਿ ਆਪ ਜੀ ਦੀ ਗੱਲ ਸੱਚ ਹੈ ਮਹਾਰਾਜ, ਦਕਸ਼ਨਾ ਤਾਂ ਦੇਣੀ ਹੀ ਚਾਹੀਦੀ ਹੈ। ਮੈਂ ਹੁਣੇ ਖਜ਼ਾਨੇ ਵਿੱਚੋਂ ਮੋਹਰਾਂ ਲਿਆ ਕੇ ਆਪ ਨੂੰ ਦਕਸ਼ਨਾ ਦਿੰਦਾ ਹਾਂ। ਤਾਂ ਵਿਸ਼ਵਾਮਿੱਤਰ ਨੇ ਕਿਹਾ, ਰਾਜਾ ਹਰੀ ਚੰਦ, ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਤੁਸੀਂ ਹੁਣ 4 ਮਹੀਨਿਆਂ ਲਈ ਰਾਜੇ ਨਹੀਂ ਰਹੇ। ਰਾਜ ਖਜ਼ਾਨਾ ਤਾਂ ਆਪ ਦਾਨ ਕਰ ਬੈਠੇ ਹੋ, ਉਸ ਤੇ ਆਪ ਦਾ ਕੋਈ ਹੱਕ ਨਹੀਂ। ਰਾਜ ਦੀਆਂ ਸਭ ਵਸਤੂਆਂ ਹੁਣ ਆਪ ਦੀਆਂ ਨਹੀਂ ਰਹੀਆਂ। ਇੱਥੋਂ ਤੱਕ ਕਿ ਆਪ ਦੇ ਬਸਤਰ, ਗਹਿਣੇ, ਹੀਰੇ, ਲਾਲ ਆਦਿ ਸਭ ਰਾਜ ਦੇ ਹਨ, ਇਹਨਾਂ ਤੇ ਕੋਈ ਹੱਕ ਨਹੀਂ ਹੈ। raja hari chand ਨੇ ਕਿਹਾ, ਠੀਕ ਹੈ ਮਹਾਰਾਜ, ਦਾਸ ਭੁੱਲ ਗਿਆ ਸੀ, ਆਪ ਦੇ ਦਰਸ਼ਨਾਂ ਦੀ ਖੁਸ਼ੀ ਵਿੱਚ ਕੁਝ ਚੇਤੇ ਹੀ ਨਾ ਰਿਹਾ। ਆਪ ਮੇਰੀ ਭੁੱਲ ਨੂੰ ਮਾਫ ਕਰੋ। ਵਿਸ਼ਵਾਮਿੱਤਰ ਨੇ ਕਿਹਾ ਕਿ ਮੇਰੀ ਦਕਸ਼ਨਾ ਦੇਣ ਨੂੰ ਕਿੰਨਾ ਸਮਾਂ ਲਾਵੇਂਗਾ? raja hari chand ਨੇ ਕਿਹਾ, ਸਿਰਫ 1 ਮਹੀਨਾ, 1 ਮਹੀਨੇ ਵਿੱਚ ਮੈਂ ਆਪ ਦੀ ਦਕਸ਼ਨਾ ਦੇ ਦੇਵਾਂਗਾ। ਵਿਸ਼ਵਾਮਿੱਤਰ ਨੇ ਕਿਹਾ, ਚਲੋ ਠੀਕ ਹੈ, ਮਹੀਨੇ ਤੱਕ ਮੇਰੀ ਦਕਸ਼ਨਾ ਦਿੱਤੀ ਜਾਏ, ਨਹੀਂ ਤੇ ਬਦਨਾਮੀ ਹੋਏਗੀ ਕਿ ਰਾਜਾ ਹਰੀ ਚੰਦ ਸਤਿਆਵਾਦੀ ਨਹੀਂ ਰਿਹਾ। ਇਹ ਵੀ ਆਗਿਆ ਹੈ ਕਿ ਸਵੇਰ ਹੋਣ ਤੋਂ ਪਹਿਲਾਂ ਮੇਰੇ ਰਾਜ ਦੀ ਹੱਦ ਤੋਂ ਬਾਹਰ ਚਲੇ ਜਾਓ, ਰਾਜ ਵਿੱਚ ਨਹੀਂ ਰਹਿ ਸਕਦੇ। ਰਾਜੇ ਹਰੀ ਚੰਦ ਨੇ ਰਾਜ ਦੇ ਬਸਤਰ ਉਤਾਰ ਦਿੱਤੇ, ਸਧਾਰਨ ਬਸਤਰ ਪਹਿਨ ਕੇ ਪੁੱਤਰ ਤੇ ਰਾਣੀ ਨੂੰ ਨਾਲ ਲੈ ਕੇ ਰਾਜ ਦੀ ਹੱਦ ਤੋਂ ਬਾਹਰ ਹੋ ਗਿਆ। ਉਸ ਦੀ ਪਰਜਾ ਰੋਂਦੀ ਕੁਰਲਾਂਦੀ ਰਹਿ ਗਈ, ਪਰ ਰਾਜਾ ਹਰੀ ਚੰਦ ਦੇ ਮੱਥੇ ਤੇ ਵੱਟ ਨਾ ਪਿਆ, ਨਾ ਚਿੰਤਾ ਦੇ ਨਿਸ਼ਾਨ ਪ੍ਰਗਟ ਹੋਏ। ਉਹ ਅਡੋਲ ਰਿਹਾ। ਸਾਧੂਆਂ ਵਾਂਗ ਤਿੰਨੇ ਹੀ ਰਾਜ ਦੀ ਹੱਦ ਤੋਂ ਬਾਹਰ ਬਨਾਰਸ ਨਗਰੀ ਵੱਲ ਚੱਲ ਪਏ। ਰਾਹ ਵਿੱਚ ਭੁੱਖ ਨੇ ਸਤਾਇਆ ਤਾਂ ਕੰਦ ਮੂਲ ਖਾ ਕੇ ਗੁਜ਼ਾਰਾ ਕੀਤਾ। ਰਾਜਾ ਤਾਂ ਨਾ ਡੋਲਿਆ, ਪਰ ਰਾਣੀ ਤੇ ਬੱਚਾ ਘਬਰਾਏ। ਉਹਨਾਂ ਨੂੰ ਅੰਦਰਲੀ ਗੱਲ ਦਾ ਪਤਾ ਹੀ ਨਹੀਂ ਸੀ। ਚਲਦੇ ਚਲਦੇ ਰਾਜਾ ਰਾਣੀ ਕਾਸ਼ੀ ਨਗਰੀ ਵਿੱਚ ਪੁੱਜ ਗਏ। ਰਾਹ ਵਿੱਚ ਉਹਨਾਂ ਨੂੰ ਬਹੁਤ ਕਸ਼ਟ ਉਠਾਣੇ ਪਏ, ਪੈਰਾਂ ਵਿੱਚ ਛਾਲੇ ਪੈ ਗਏ। ਉਹ ਦੁਖੀ ਹੋ ਕੇ ਪੁੱਜੇ, ਪਰ ਦੁੱਖ ਨੂੰ ਮਨ ਤੇ ਅਸਰ ਨਾ ਕਰਨ ਦਿੱਤਾ।
raja hari chand ਚੂਨੇ ਦੀ ਭੱਠੀ ਉੱਤੇ ਮਜ਼ਦੂਰੀ ਕਰਨ ਲੱਗ ਪਿਆ। ਉਸ ਨੇ ਸਰੀਰ ਪਿਆਰਾ ਨਾ ਕੀਤਾ, ਜਾਨ ਪਿਆਰੀ ਨਾ ਕੀਤੀ, ਮਿਹਨਤ ਕਰਕੇ ਰੋਟੀ ਖਾਣੀ ਚੰਗੀ ਸਮਝੀ, ਕਿਉਂਕਿ ਹੱਥੀਂ ਕਾਰ ਕਰਨਾ ਧਰਮ ਹੈ, ਮੰਗ ਕੇ ਖਾਣਾ ਪਾਪ ਹੈ। ਐਸਾ ਸੋ ਕਰਦਾ ਜੋ ਮਿਹਨਤ ਤੇ ਭਰੋਸਾ ਰੱਖੇ। ਪਰ ਹੁਣ ਰਾਜਾ ਮਿਹਨਤ ਕਰਕੇ ਜੋ ਮਜ਼ਦੂਰੀ ਲਿਆਉਂਦਾ, ਉਸ ਨਾਲ ਖਾਣ ਦਾ ਝੱਟ ਤਾਂ ਲੰਘ ਜਾਂਦਾ, ਪਰ ਬ੍ਰਾਹਮਣ ਦੀ ਦਕਸ਼ਨਾ ਵਾਸਤੇ ਪੈਸੇ ਇਕੱਠੇ ਨਾ ਹੁੰਦੇ। ਇਸ ਤਰ੍ਹਾਂ ਕੋਈ 15 ਦਿਨ ਬੀਤ ਗਏ ਤਾਂ ਸਮਝੋ ਕਿ ਬਹੁਤ ਹੀ ਕਸ਼ਟ ਹੋ ਗਿਆ, ਕਿਉਂਕਿ ਵਿਸ਼ਵਾਮਿੱਤਰ ਤੇ ਇੰਦਰ ਤਾਂ ਰਾਜੇ ਨੂੰ ਨੀਵਾਂ ਕਰਨਾ ਚਾਹੁੰਦੇ ਸਨ। ਉਹ ਸਤਿਆਵਾਦੀ ਸੀ, ਉਸ ਦੇ ਅਟਲ ਭਰੋਸੇ ਨੂੰ ਡੇਗਣਾ ਸੀ। ਬ੍ਰਾਹਮਣ ਦੇ ਰੂਪ ਵਿੱਚ ਵਿਸ਼ਵਾਮਿੱਤਰ ਆ ਮੱਥੇ ਲੱਗਿਆ ਤੇ ਕ੍ਰੋਧਵਾਨ ਹੋ ਕੇ ਬੋਲਿਆ, ਹੇ ਹਰੀਚੰਦ, ਤੁਸੀਂ ਤਾਂ ਸਤਿਆਵਾਦੀ ਹੋ, ਤੁਸਾਂ ਦਾ ਧਰਮ ਨਹੀਂ ਜੋ ਇਹ ਕਰੋ ਕਿ ਧਰਮ ਦੀ ਮਰਿਆਦਾ ਪੂਰਨ ਨਾ ਕਰੋ, ਮੇਰੀ ਦਕਸ਼ਨਾ ਦਿਓ। ਰਾਜੇ ਹਰੀਚੰਦ ਨੇ ਖਿਮਾ ਮੰਗੀ। ਖਿਮਾ ਮੰਗਣ ਪਿੱਛੋਂ ਉਸਨੇ ਫੈਸਲਾ ਕੀਤਾ ਕਿ ਉਹ ਆਪ ਤੇ ਆਪਣੀ ਰਾਣੀ ਨੂੰ ਵੇਚ ਦੇਵੇ, ਪੈਸੇ ਜੋ ਮਿਲਣ ਉਹ ਬ੍ਰਾਹਮਣ ਨੂੰ ਦਕਸ਼ਨਾ ਵਜੋਂ ਦੇ ਦੇਣ ਅਤੇ ਇਹ ਨਾ ਅਖਵਾਉਣ ਕਿ ਝੂਠੇ ਹਨ, ਕਿਉਂਕਿ ਉਹ ਸਤਿਆਵਾਦੀ ਸੀ। ਇਹ ਸੋਚ ਕੇ ਉਸਨੇ ਕਾਸ਼ੀ ਦੀਆਂ ਗਲੀਆਂ ਵਿੱਚ ਹੋਕਾ ਦੇਣਾ ਸ਼ੁਰੂ ਕੀਤਾ, ਕੋਈ ਖਰੀਦ ਲਵੇ, ਅਸੀਂ ਵਿਕਣ ਲਈ ਆਏ ਹਾਂ। ਹੋਕਾ ਦਿੰਦੇ ਫਿਰਨ। ਸੁਣਨ ਵਾਲੇ ਹੈਰਾਨ ਵੀ ਸਨ ਤੇ ਘੱਟ ਬੁੱਧ ਵਾਲੇ ਮਖੌਲ ਕਰਦੇ ਤੇ ਹੱਸਦੇ ਸਨ। ਬਾਜ਼ਾਰ ਵਿੱਚੋਂ ਕਈਆਂ ਨੇ ਉਸ ਦੀ ਸਹਾਇਤਾ ਕਰਨੀ ਚਾਹੀ, ਪਰ ਰਾਜੇ ਨੇ ਦਾਨ ਜਾਂ ਸਹਾਇਤਾ ਲੈਣੀ ਪ੍ਰਵਾਨ ਨਾ ਕੀਤੀ। ਅੰਤ ਇੱਕ ਬ੍ਰਾਹਮਣ ਨੇ ਆਪਣੀ ਪੰਡਤਾਣੀ ਵਾਸਤੇ ਦਾਸੀ ਦੇ ਤੌਰ ਤੇ ਰਾਣੀ ਨੂੰ ਖਰੀਦ ਲਿਆ। ਪੈਸੇ ਰਾਜੇ ਨੂੰ ਦੇ ਦਿੱਤੇ। ਰਾਣੀ ਨੇ ਪੰਡਤਾਣੀ ਲਈ ਦੋ ਸ਼ਰਤਾਂ ਰੱਖੀਆਂ ਕਿ ਇੱਕ ਤਾਂ ਪਰਾਏ ਮਰਦ ਨਾਲ ਬੋਲਣਾ ਨਹੀਂ, ਦੂਸਰਾ ਕਿਸੇ ਮਰਦ ਦੀ ਜੂਠ ਨਹੀਂ ਖਾਣੀ। ਪੰਡਤਾਣੀ ਨੇ ਪ੍ਰਵਾਨ ਕਰ ਲਿਆ। ਉਹ ਪੁੱਤਰ ਨੂੰ ਲੈ ਕੇ ਪੰਡਤ ਦੇ ਘਰ ਚਲੀ ਗਈ। ਰਾਣੀ ਦੇ ਵਿਕ ਜਾਣ ਤੇ ਰਾਜੇ ਨੂੰ ਸ਼ਹਿਰ ਦੇ ਸ਼ਮਸ਼ਾਨ ਭੂਮੀ ਦੇ ਰਾਖੇ ਚੰਡਾਲ ਨੇ ਖਰੀਦ ਲਿਆ। ਉਸ ਦੀ ਡਿਊਟੀ ਲੱਗੀ ਕਿ ਸ਼ਮਸ਼ਾਨ ਭੂਮੀ ਵਿੱਚ ਟੈਕਸ ਲਏ ਬਿਨਾਂ ਕੋਈ ਮੁਰਦਾ ਨਾ ਸੜਨ ਦੇਣਾ ਤੇ ਰਾਖੀ ਕਰਨੀ। ਐਸਾ ਧੰਦਾ ਉਸ ਨੂੰ ਸੌਂਪਿਆ ਗਿਆ। ਉਹ ਰਾਤ ਦਿਨੇ ਉੱਥੇ ਰਹਿਣ ਨੂੰ ਤਿਆਰ ਹੋ ਗਿਆ ਤੇ ਬ੍ਰਾਹਮਣ ਨੂੰ ਦਕਸ਼ਨਾ ਪੂਰੀ ਕਰ ਦਿੱਤੀ। ਵਿਸ਼ਵਾਮਿੱਤਰ ਤੇ ਇੰਦਰ ਨੂੰ ਇੰਨਾ ਹੌਸਲਾ ਨਾ ਪਿਆ ਕਿ ਆਖਣ raja hari chand ਝੂਠਾ ਹੈ ਜਾਂ ਉਹ ਬਚਨ ਤੋਂ ਫਿਰ ਜਾਂਦਾ ਹੈ। ਵਿਸ਼ਵਾਮਿੱਤਰ ਤੇ ਇੰਦਰ ਜਦੋਂ ਹਾਰ ਗਏ ਤਾਂ ਉਹਨਾਂ ਨੇ ਆਪਣੀ ਹਾਰ ਮੰਨਣ ਤੋਂ ਪਹਿਲੇ ਰਾਜੇ ਤੇ ਰਾਣੀ ਦੀ ਹੋਰ ਕਰੜੀ ਪ੍ਰੀਖਿਆ ਕਰਨੀ ਚਾਹੀ। ਉਹਨਾਂ ਨੇ ਆਪਣੀ ਦੈਵੀ ਸ਼ਕਤੀ ਵਰਤ ਕੇ ਇਉਂ ਰਾਜੇ ਦੀ ਪ੍ਰੀਖਿਆ ਕੀਤੀ। ਰਾਜੇ ਰਾਣੀ ਦੇ ਪੁੱਤਰ ਦਾ ਨਾਂ ਰੋਹਿਤਾਸ ਸੀ। ਉਹ ਖੇਡਦਾ ਫਿਰਦਾ ਤੇ ਕਦੀ ਆਪਣੀ ਮਾਤਾ ਨਾਲ ਕੰਮ ਵਿੱਚ ਮਦਦ ਕਰਾ ਦਿੰਦਾ ਸੀ। ਉਸ ਨੂੰ ਦੈਵੀ ਸ਼ਕਤੀ ਨਾਲ ਸੱਪ ਲੜਾ ਕੇ ਮਾਰ ਦਿੱਤਾ ਗਿਆ। ਆਪਣੇ ਪੁੱਤਰ ਦੀ ਮੌਤ ਦੇਖ ਕੇ ਰਾਣੀ ਵਿਆਕੁਲ ਹੋ ਉੱਠੀ। ਉਸ ਦੀਆਂ ਧਾਹੀਂ ਧਰਤੀ ਤੇ ਆਕਾਸ਼ ਵਿਚਾਲੇ ਗੂੰਜਣ ਲੱਗੀਆਂ।
ਉਸ ਨੇ ਤਰਲਾ ਕਰਕੇ ਪੁੱਤਰ ਦੇ ਕਫਨ ਤੇ ਉਸ ਦੇ ਸੰਸਕਾਰ ਵਾਸਤੇ ਪੰਡਤ ਤੇ ਪੰਡਤਾਣੀ ਕੋਲੋਂ ਸਹਾਇਤਾ ਮੰਗੀ, ਪਰ ਇੰਦਰ ਤੇ ਵਿਸ਼ਵਾਮਿੱਤਰ ਨੇ ਐਸਾ ਉਹਨਾਂ ਦੇ ਮਨਾਂ ਤੇ ਪ੍ਰਭਾਵ ਪਾਇਆ, ਬੁੱਧ ਭ੍ਰਿਸ਼ਟ ਕੀਤੀ ਕਿ ਉਹਨਾਂ ਨੇ ਨਾ 2 ਗਜ ਕੱਪੜਾ ਦਿੱਤਾ ਤੇ ਨਾ ਹੀ ਕੋਈ ਪੈਸਾ। ਰਾਣੀ ਨੇ ਆਪਣੇ ਪਾਏ ਹੋਏ ਕੱਪੜੇ ਦਾ ਅੱਧਾ ਪੱਲਾ ਪਾੜ ਕੇ ਪੁੱਤਰ ਨੂੰ ਵਲੇਟ ਲਿਆ ਤੇ ਸ਼ਮਸ਼ਾਨ ਭੂਮੀ ਵੱਲ ਲੈ ਗਈ। ਰਾਜੇ ਨੇ ਟੈਕਸ ਲਏ ਬਿਨਾਂ ਰਾਣੀ ਨੂੰ ਨਾ ਸ਼ਮਸ਼ਾਨ ਭੂਮੀ ਵਿੱਚ ਦਾਖਲ ਹੋਣ ਦਿੱਤਾ ਤੇ ਨਾ ਹੀ ਉਸਨੇ ਆਪਣੇ ਪੁੱਤਰ ਨੂੰ ਸਾੜਿਆ। ਮਾਲਕ ਦੀ ਨੌਕਰੀ ਵਿੱਚ ਧੋਖਾ ਨਾ ਕੀਤਾ। ਰਾਣੀ ਰੋਂਦੀ ਰਹੀ। ਉਹ ਬੈਠੀ ਬੈਠੀ ਐਸੀ ਬੇਸੁਰਤ ਹੋਈ ਕਿ ਉਸ ਨੂੰ ਹੋਸ਼ ਨਾ ਰਹੀ। ਫਿਰ ਅਚਾਨਕ ਇੱਕ ਹੋਰ ਘਟਨਾ ਵਾਪਰੀ। ਉਹ ਇਹ ਸੀ ਕਿ ਚੋਰਾਂ ਨੇ ਕਾਂਸ਼ੀ ਦੇ ਰਾਜੇ ਦੇ ਮਹਿਲਾਂ ਵਿੱਚ ਚੋਰੀ ਕੀਤੀ। ਉਹਨਾਂ ਨੇ ਕੋਈ ਸੁੱਖਣਾ ਸੁੱਖੀ ਸੀ ਕਿ ਜੇ ਮਾਲ ਮਿਲੇ ਤਾਂ ਸ਼ਮਸ਼ਾਨ ਭੂਮੀ ਦੇ ਕਿਸੇ ਮੁਰਦੇ ਨੂੰ ਚੜਾਵਾ ਚਾੜਨਗੇ। ਅੱਗੇ ਰਾਣੀ ਬੈਠੀ ਦੇਖੀ, ਉਸਦੇ ਕੋਲ ਮੁਰਦਾ ਦੇਖ ਕੇ ਉਹ ਰਾਣੀ ਦੇ ਗਲ ਹਾਰ ਪਾ ਗਏ ਤੇ ਤੁਰਦੇ ਹੋਏ। ਚੋਰੀ ਦੀ ਪੜਤਾਲ ਕਰਦੇ ਸਿਪਾਹੀ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਰਾਣੀ ਦੇ ਗਲ ਹਾਰ ਪਿਆ ਦੇਖਿਆ, ਉਸੇ ਵੇਲੇ ਫੜ ਲਿਆ। ਰਾਣੀ ਨੇ ਰੋ ਰੋ ਕੇ ਬਥੇਰਾ ਕਿਹਾ ਕਿ ਉਹ ਨਿਰਦੋਸ਼ ਹੈ, ਪਰ ਕਿਸੇ ਨੇ ਨਾ ਸੁਣੀ। ਉਸ ਦੇ ਪੁੱਤਰ ਰੋਹਿਤਾਸ ਨੂੰ ਉੱਥੇ ਹੀ ਰੱਖ ਕੇ ਤੇ ਰਾਣੀ ਨੂੰ ਫੜ ਕੇ ਲੈ ਗਏ। ਰਾਜੇ ਦੇ ਪੇਸ਼ ਕੀਤਾ। ਰਾਜੇ ਨੇ ਕਤਲ ਦਾ ਹੁਕਮ ਦੇ ਦਿੱਤਾ ਤੇ ਕਤਲ ਹੋਣ ਵਾਸਤੇ ਰਾਣੀ ਮੁੜ ਸ਼ਮਸ਼ਾਨ ਭੂਮੀ ਵਿੱਚ ਪੁੱਜ ਗਈ। ਉਸ ਨੂੰ ਕਤਲ ਵੀ ਰਾਜੇ ਹਰੀਚੰਦ ਨੇ ਕਰਨਾ ਸੀ, ਜਿਹੜਾ ਚੰਡਾਲ ਦਾ ਸੇਵਕ ਸੀ। ਵਿਸ਼ਵਾਮਿੱਤਰ ਨੇ ਭਿਆਨਕ ਹੀ ਖੇਡ ਰਚ ਦਿੱਤੀ। ਪੁੱਤਰ ਰੋਹਿਤਾਸ ਨੂੰ ਮਾਰ ਦਿੱਤਾ। ਰਾਣੀ ਨੂੰ ਚੋਰੀ ਦਾ ਦੋਸ਼ ਲਵਾ ਕੇ ਕਤਲ ਕਰਵਾਉਣ ਲਈ ਕਤਲਗਾਹ ਵਿੱਚ ਲੈ ਆਂਦਾ ਤੇ ਕਤਲ ਕਰਨ ਵਾਲਾ ਵੀ raja hari chand ਸੀ, ਜਿਸ ਨੇ ਆਪਣੇ ਰਾਜ ਵਿੱਚ ਕਿਸੇ ਨੂੰ ਕਤਲ ਨਹੀਂ ਸੀ ਕੀਤਾ। ਐਸੀ ਲੀਲਾ ਤੇ ਭਿਆਨਕਤਾ ਤੱਕ ਕੇ ਵਿਸ਼ਨੂੰ ਤੇ ਬ੍ਰਹਮਾ ਜੈਸੇ ਮਹਾਕਾਲ ਦੇਵਤੇ ਵੀ ਥਰਥਰਾ ਗਏ, ਪਰ raja hari chand ਨਾ ਡੋਲਿਆ। ਉਹ ਆਪਣੇ ਫਰਜ਼ ਤੇ ਪੂਰਾ ਰਿਹਾ। ਉਸ ਨੇ ਰਾਣੀ ਨੂੰ ਤਿਆਰ ਹੋਣ ਲਈ ਆਖਿਆ ਤਾਂ ਕਿ ਉਹ ਕਤਲ ਕਰਕੇ ਰਾਜੇ ਦੇ ਹੁਕਮ ਦੀ ਪਾਲਣਾ ਕਰੇ। ਉਸ ਵੇਲੇ ਸ਼ਮਸ਼ਾਨ ਭੂਮੀ ਵਿੱਚ ਜਾਂ ਉਹ ਸੀ ਤੇ ਜਾਂ ਉਸ ਦੀ ਪਿਆਰੀ ਰਾਣੀ ਤੇ ਉਹ ਮੋਇਆ ਪਿਆ ਹੋਇਆ ਪੁੱਤਰ। ਤਿਆਰ ਹੋ ਜਾ, ਆਖ ਕੇ ਰਾਜੇ ਹਰੀਚੰਦ ਨੇ ਤਲਵਾਰ ਵਾਲਾ ਹੱਥ ਉੱਪਰ ਚੁੱਕਿਆ। ਉਸ ਨੂੰ ਉੱਚਾ ਚੁੱਕ ਕੇ ਵਾਰ ਕਰਨ ਲੱਗਾ ਤਾਂ ਉਸੇ ਵੇਲੇ ਕੋਈ ਹੋਰ ਹੀ ਕੌਤਕ ਵਰਤ ਗਿਆ। ਉਸ ਵੇਲੇ ਕਿਸੇ ਅਣਡਿੱਠੀ ਸ਼ਕਤੀ ਨੇ ਉਸ ਦੇ ਹੱਥ ਨੂੰ ਫੜ ਕੇ ਆਖਿਆ, ਧੰਨ ਤੂੰ raja hari chand ਸਤਿਆਵਾਦੀ। ਇਸ ਬੋਲ ਦੇ ਨਾਲ ਹੀ ਉਸ ਦੇ ਹੱਥੋਂ ਤਲਵਾਰ ਧਰਤੀ ਤੇ ਡਿੱਗ ਪਈ। ਕੀ ਦੇਖਦਾ ਹੈ ਕਿ ਉਹ ਇੱਕ ਸ਼ਮਸ਼ਾਨ ਭੂਮੀ ਵਿੱਚ ਨਹੀਂ, ਸਗੋਂ ਬਾਗ ਵਿੱਚ ਖਲੋਤਾ ਹੈ, ਜਿੱਥੇ ਤਰ੍ਹਾਂ ਤਰ੍ਹਾਂ ਦੇ ਫੁੱਲ ਖਿੜੇ ਹਨ ਤੇ ਕਿਤੇ ਵੀ ਸ਼ਮਸ਼ਾਨ ਭੂਮੀ ਦਾ ਨਿਸ਼ਾਨ ਨਹੀਂ। ਉਸ ਦੇ ਬਸਤਰ ਵੀ ਚੰਡਾਲਾਂ ਵਾਲੇ ਨਹੀਂ। ਉਸ ਨੇ ਅੱਖਾਂ ਮਲ ਕੇ ਚੰਗੀ ਤਰ੍ਹਾਂ ਨਿਗਾਹ ਖੋਲ ਕੇ ਦੇਖਿਆ ਤਾਂ ਸਨਮੁਖ ਭਗਵਾਨ ਖਲੋਤੇ ਸਨ। ਵਿਸ਼ਵਾਮਿੱਤਰ ਤੇ ਇੰਦਰ ਵੀ ਕੋਲ ਸਨ। ਉਹ ਬ੍ਰਾਹਮਣ ਕਿਤੇ ਨਜ਼ਰ ਨਹੀਂ ਸੀ ਆਉਂਦਾ।
raja hari chand ਇੱਕਦਮ ਝੁੱਕ ਕੇ ਭਗਵਾਨ ਦੇ ਚਰਨਾਂ ਤੇ ਡਿੱਗ ਪਿਆ। ਰਾਣੀ ਨੇ ਵੀ ਅੱਗੇ ਹੋ ਕੇ ਸਾਰਿਆਂ ਨੂੰ ਨਮਸਕਾਰ ਕੀਤੀ। ਉਸ ਵੇਲੇ ਭਗਵਾਨ ਨੇ ਬਚਨ ਕੀਤਾ, raja hari chand ਸੱਚ ਹੀ ਸਤਿਆਵਾਦੀ ਹੈ, ਮੰਗ ਜੋ ਕੁਝ ਮੰਗਣਾ ਮਿਲ ਜਾਏਗਾ। ਇਸ ਦੇ ਨਾਲ ਹੀ ਵਿਸ਼ਵਾਮਿੱਤਰ ਨੇ ਸਾਰੀ ਕਥਾ ਸੁਣਾ ਦਿੱਤੀ ਤੇ ਰਾਜਾ ਰਾਣੀ ਦੇ ਪੁੱਤਰ ਰੋਹਿਤਾਸ ਨੂੰ ਹੱਸਦਿਆਂ ਤੇ ਮੁਸਕਰਾਉਂਦਿਆਂ ਹੋਇਆਂ ਦੋਹਾਂ ਦੇ ਕੋਲ ਪੇਸ਼ ਕੀਤਾ। ਸਾਰੀ ਕਥਾ ਸੁਣ ਕੇ ਰਾਜੇ hari chand ਨੇ ਨਮਸਕਾਰ ਕਰ ਦਿੱਤੀ ਤੇ ਕਿਹਾ, ਆਪਣੀਆਂ ਗੱਲਾਂ ਤੁਸੀਂ ਆਪ ਹੀ ਜਾਣੋ ਮਹਾਰਾਜ। ਜਦੋਂ ਭਗਵਾਨ ਨੇ ਬਹੁਤਾ ਜ਼ੋਰ ਦਿੱਤਾ ਤਾਂ hari chand ਰਾਜੇ ਨੇ ਵਰ ਮੰਗਿਆ, ਮਹਾਰਾਜ ਇਹੋ ਇੱਛਾ ਹੈ ਕਿ ਮੈਂ ਸਾਰੀ ਨਗਰੀ ਸਮੇਤ ਸਵਰਗਪੁਰੀ ਨੂੰ ਜਾਵਾਂ। ਤਥਾ ਅਸਤੂ ਆਖ ਕੇ ਭਗਵਾਨ ਤੇ ਸਾਰੇ ਦੇਵਤੇ ਅਲੋਪ ਹੋ ਗਏ। ਰਾਜਾ ਰਾਣੀ ਤੇ ਉਹਨਾਂ ਦਾ ਪੁੱਤਰ ਤਿੰਨੇ ਆਪਣੇ ਰਾਜ ਵਿੱਚ ਆ ਪੁੱਜੇ। ਪਰਜਾ ਨੇ ਬੜੀ ਖੁਸ਼ੀ ਮਨਾਈ। ਆਖਦੇ ਹਨ ਰਾਜਾ ਕੁਝ ਸਮਾਂ ਰਾਜ ਕਰਦਾ ਰਿਹਾ ਤੇ ਇੱਕ ਸਮਾਂ ਐਸਾ ਆਇਆ ਜਦੋਂ ਰਾਜਾ ਸਾਰੀ ਨਗਰੀ ਸਮੇਤ ਬੈਕੁੰਠ ਧਾਮ ਨੂੰ ਚੱਲ ਪਿਆ। ਪਰ ਜਦੋਂ ਬੈਕੁੰਠ ਧਾਮ ਨੂੰ ਜਾ ਰਿਹਾ ਸੀ ਤਾਂ ਜਾਨਵਰ, ਪੰਛੀ ਤੇ ਪਸ਼ੂ ਆਦਿਕ ਨਾਲ ਸਨ। ਇਹ ਤੱਕ ਕੇ ਰਾਜੇ ਨੂੰ ਅਭਿਮਾਨ ਹੋ ਗਿਆ ਤੇ ਉਸ ਦੀ ਜ਼ਬਾਨੋਂ ਨਿਕਲਿਆ, raja hari chand ਹੀ ਹੈ ਜਿਸ ਦੀ ਨਗਰੀ ਵੀ ਬੈਕੁੰਠ ਧਾਮ ਨੂੰ ਜਾ ਰਹੀ ਹੈ। ਉਸੇ ਵੇਲੇ ਨਗਰੀ ਜਾਂਦੀ ਜਾਂਦੀ ਧਰਤੀ ਤੇ ਬੈਕੁੰਠ ਵਿਚਾਲੇ ਪੁਲਾੜ ਵਿੱਚ ਰੁਕ ਗਈ। ਉਸ ਦਾ ਨਾਂ ਹਰਚੰਦੌਰੀ ਹੈ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਹਰ ਚੰਦੌਰੀ ਚਿਤ ਭਰਮ ਸਖੀਏ, ਮਿਰਗ ਤ੍ਰਿਸ਼ਨਾ ਦਰਮ ਛਾਇਆ, ਚੰਚਲ ਸੰਗ ਨਾ ਚਾਲਤੀ ਸਖੀਏ, ਅੰਤ ਤਜ ਜਾਵਤ ਮਾਇਆ। ਬਿਲਾਵਲ ਮਹੱਲਾ ਪੰਜਵਾਂ। ਇਸ ਕਥਾ ਦਾ ਪਰਮਾਰਥ ਹੈ ਕਿ ਕਿਸੇ ਘੜੀ ਵੀ ਸੱਤ ਨੂੰ ਹੱਥੋਂ ਨਹੀਂ ਛੱਡਣਾ ਚਾਹੀਦਾ ਤੇ ਨਾ ਹੀ ਹੰਕਾਰ ਕਰਨਾ ਚਾਹੀਦਾ। ਜੋ ਸੱਤ ਦੇ ਰਾਹ ਤੇ ਤੁਰੇ ਰਹਿੰਦੇ ਨੇ ਉਹਨਾਂ ਦੇ ਬੇੜੇ ਪਾਰ ਹੁੰਦੇ ਹਨ। ਸੋ ਵੀਡੀਓ ਆਪ ਜੀ ਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਜੀ। ਨਾਲ ਹੀ ਨਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦੇਣਾ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।